ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਹੋ ਸਾਰੇ? ਠੀਕ ਠਾਕ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਹ ਦੇਖੋ, ਮੈਂ ਅੱਜ ਇਹ ਲਾਈਨਿੰਗ ਵਾਲਾ ਸੂਟ ਹੈ ਕਸਟਮਰ ਦਾ, ਹਾਂਜੀ, ਅਤੇ ਮੈਂ ਇਹਦੇ ਵਿੱਚ ਇਹ ਜਿਹੜੀ ਆ ਤੀਰੇ ਵਾਲੀ ਸੀਨ ਆ, ਇਹ ਬਿਲਕੁਲ ਗੁੰਮ ਕਰਨ ਜਾ ਰਹੀ ਹਾਂ। ਹਾਂਜੀ, ਅਤੇ ਪਹਿਲਾਂ ਆਪਾਂ ਇੱਥੇ ਕੱਚੀ ਸੀਨ ਲਗਾ ਲਵਾਂਗੇ। ਇਹ ਪਿਛਲੇ ਜਿਹੜਾ ਪੱਲਾ ਹੁੰਦਾ ਹੈ ਆਪਣਾ, ਹੈ ਨਾ, ਬੈਕ ਨੈਕ ਵਾਲਾ ਪੱਲਾ ਹੁੰਦਾ ਆ, ਉਹ ਉਹਦੀ ਵਾਲੀ ਜਿਹੜੀ ਲਾਈਨਿੰਗ ਵਾਲਾ ਆ ਪਾਰਟ ਆ, ਉਹ ਆਪਾਂ ਬਾਹਰ ਕੱਢ ਲਵਾਂਗੇ। ਬਾਹਰ ਕੱਢ ਕੇ ਫਿਰ ਆਪਾਂ ਇੱਥੇ ਕੱਚੀ ਸੀਨ ਲਗਾਵਾਂਗੇ। ਇਹ ਕੱਚੀ ਸੀਨ ਲੱਗ ਗਈ ਆਪਣੀ। ਉਸ ਤੋਂ ਬਾਅਦ ਜਿਹੜਾ ਇਹ ਲਾਈਨਿੰਗ ਵਾਲਾ ਪਾਰਟ ਆ, ਇਹ ਆਪਾਂ ਸਿੱਧੇ ਪਾਸੇ ਫਰੰਟ ਪਾਰਟ ਵੱਲ ਫੋਲਡ ਕਰਕੇ ਇਸ ਤਰ੍ਹਾਂ ਇਸ ਤਰ੍ਹਾਂ ਫੋਲਡ ਕਰ ਇਸ ਤਰ੍ਹਾਂ ਫੋਲਡ ਕਰਕੇ ਫਿਰ ਆਪਾਂ ਇੱਥੇ ਪੱਕੀ ਸੀ ਪੱਕੀ ਸਟਿਚ ਲਗਾ ਦੇਵਾਂਗੇ। ਆਹ ਦੇਖੋ ਜੀ, ਮੈਂ ਪੱਕੀ ਸਟਿਚ ਲਗਾਉਣ ਲੱਗੀ ਹਾਂ ਇੱਥੇ। ਦੇਖੋ ਜੀ, ਪੱਕੀ ਸਟਿਚ ਲੱਗਣ ਲੱਗੀ ਆ। ਹਾਂਜੀ, ਲਓ ਜੀ, ਇਹ ਪੱਕੀ ਸਟਿਚ ਲੱਗ ਗਈ ਆ। ਦੇਖੋ ਜੀ, ਪੱਕੀ ਸਟਿਚ ਲੱਗ ਗਈ ਆ।
ਮੈਂ ਕੱਲਾ ਲੈ ਆਉਂਗਾ।
ਮੈਂ ਤਾਂ ਸਟਾਰਟ ਕਰਕੇ ਦੇਖਣ ਲੱਗਾ ਲੈ।
ਅੱਛਾ, ਕੱਲਾ ਨਾ ਜਾਈ ਮੋਟਰਸਾਈਕਲ ਤੇ, ਬੈਗ ਵੀ ਆ।
ਹਾਂਜੀ, ਆਹ ਦੇਖੋ ਜੀ, ਲੱਗ ਗਈ ਆ ਬਸ। ਦੇਖੋ ਜੀ, ਇਹ ਇਸ ਤਰੀਕੇ ਨਾਲ ਸੀਨ ਲਾਉਣ ਨਾਲ ਜਿਹੜੀ ਦੇਖੋ ਜੀ ਆਪਣਾ ਤੀਰਾ ਹੈ ਕਿੰਨੇ ਫਿਨਿਸ਼ਿੰਗ ਦੇ ਨਾਲ ਜੁੜ ਕੇ ਰੈਡੀ ਹੋਇਆ ਹੈ। ਪਿੱਛੋਂ ਵੀ ਦੇਖੋ, ਦੇਖੋ ਪਿੱਛੋਂ ਬੈਕ ਬੈਕ ਪਾਸੇ ਵਾਲੇ ਪਾਸੇ ਅਤੇ ਫਰੰਟ ਵਾਲੇ ਪਾਸੇ ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਬਣ ਕੇ ਇਹ ਜਿਹੜਾ ਤੀਰਾ ਰੈਡੀ ਹੋਇਆ।